ਠੋਕ ਕੇ ਨਹੀਂ ਕਹਿ ਰਹੇ ਕਿ ਇਜ਼ਰਾਈਲ ਗਲਤ ਕਰ ਰਿਹਾ। ਅਸੀਂ ਇਹ ਠੋਕ ਕੇ ਨਹੀਂ ਕਹਿ ਰਹੇ ਕਿ ਜਿਹੜਾ ਰੂਸ ਆ, ਉਹਨਾਂ ਦੇ ਉੱਤੇ ਵੀ ਜਿਹੜੀਆਂ ਦੁਨੀਆ ਭਰ ਦੀ ਜਿਹੜੀ ਕਿ ਭਾਰਤ ਦੇ ਪਹਿਲੀ ਲੀਡਰਸ਼ਿਪ ਨੇ ਜਿਹੜਾ ਇੱਕ ਰੋਲ ਪਲੇ ਕੀਤਾ ਸੀ ਨਾਨ ਅਲਾਈਨ ਮੂਵਮੈਂਟ ਦਾ, ਪਾਰਟੀਸ਼ਨ ਨਹੀਂ ਆ, ਲਾਸ਼ਾਂ ਵਿਛਾਈਆਂ ਗਈਆਂ ਸਾਡੇ ਆਪਣੇ ਲੋਕਾਂ ਦੁਆਰਾ। ਉਹਦੇ ਵਿੱਚ ਵੀ ਉਸ ਸਮੇਂ ਦੀਆਂ ਜਿਹੜੀਆਂ ਲੀਡਰਸ਼ਿਪ ਸੀ, ਉਸ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਦਾ ਵੀ ਉਹਦੇ ਵਿੱਚ ਉਸੇ ਕਿਸਮ ਦਾ ਰੋਲ ਸੀ। ਜੇ ਵਾਸਤੇ ਕਿ ਲੋਕਾਂ ਨੇ ਜਿਹੜਾ ਸੀ ਇਹ ਪੰਜਾਬ ਨੂੰ ਹਿੰਦੂ ਸਿੱਖ ਉਹਦਾ ਵਿਰੋਧ ਕਰਨਾ ਚਾਹੀਦਾ, ਪਰੰਤੂ ਬਗੈਰ ਜਿਹੜਾ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਭਾਸ਼ਣਬਾਜ਼ੀਆਂ ਨੇ ਉੱਥੋਂ ਤੱਕ ਹੀ ਸੀਮਤ ਨਹੀਂ, ਆਪਣੇ ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਵੀ ਬੜੀ ਵੱਡੀ ਕਵਾਇਦ ਜਿਹੜੀ ਅੱਜ ਚੱਲ ਰਹੀ ਆ ਕਿ ਹਿੰਦੂ ਨੂੰ ਸਿੱਖ ਦੇ ਖਿਲਾਫ ਕਿਵੇਂ ਭੜਕਾਉਣਾ ਹੈ, ਮੁਸਲਮਾਨ ਨੂੰ ਕਿਵੇਂ ਕਰਦੇ ਆ। ਜਿੱਥੇ ਅਸੀਂ ਭਾਈਚਾਰੇ ਦੀ ਗੱਲ ਕਰਦੇ ਆ, ਉੱਥੇ ਅਸੀਂ ਜਿਹੜਾ ਆਪਣਾ ਭਾਈਚਾਰਾ ਹੈ, ਕਿਉਂਕਿ ਹਰ ਗੱਲ ਨੂੰ ਘਰ ਤੋਂ ਸ਼ੁਰੂ ਕਰਨਾ ਪੈਂਦਾ। ਜੇ ਅਸੀਂ ਆਪਣੇ ਘਰ ਨੂੰ ਦੇ ਵਿੱਚ ਅਮਨ ਨਹੀਂ ਰੱਖ ਸਕਦੇ ਤਾਂ ਸਾਡੀ ਕੋਈ ਇਹ ਇਹਨਾਂ ਬਾਰੇ ਸਾਰਾ ਜਿੰਨੀ ਦੇਰ ਤੱਕ ਅਸੀਂ ਇੱਕ ਲੋਕ ਲਹਿਰ ਨਹੀਂ ਖੜੀ ਕਰਦੇ, ਉਨੀ ਦੇਰ ਤੱਕ ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਜਿਹੜੇ ਨਹੀਂ ਦਿੱਤੇ। ਆਰਗੇਨਾਈਜੇਸ਼ਨ ਆ, ਉਹਦਾ ਇੱਕ ਇਹ ਮੁੱਖ ਉਦੇਸ਼ ਆ। ਅਸੀਂ ਹਰ ਸਾਲ ਇਹਦੇ ਬਾਰੇ ਪਹਿਲਾਂ ਅਸੀਂ ਭਗਤਾਂ ਵਾਲੀ ਮੰਡੀ ਦੇ ਵਿੱਚ ਵੱਡਾ ਸੈਮੀਨਾਰ ਕੀਤਾ ਸੀ। ਪਿਛਲੇ ਸਾਲ ਅਸੀਂ ਜਿਹੜਾ ਹੈ ਉਹ ਇੱਥੇ ਨੇਪਾਲ ਜਾਣ ਦਾ ਮੌਕਾ ਮਿਲਿਆ ਔਰ ਉਹਦੇ ਵਿੱਚ ਅਸੀਂ ਜਿਹੜਾ ਸੀ ਕੋਈ ਵੀਹ ਪੱਚੀ ਲੋਕਾਂ ਦਾ ਡੈਲੀਗੇਸ਼ਨ ਸੀ ਆਲ ਇੰਡੀਆ ਲੈਵਲ ਤੇ, ਜਿਹੜੇ ਅਸੀਂ ਨੇਪਾਲ ਦੀ ਇਨਵੀਟੇਸ਼ਨ ਦੇ ਉੱਤੇ ਐਪਸੋ ਵੱਲੋਂ ਗਏ ਸੀ ਔਰ ਉੱਥੋਂ ਦੀ ਜਿਹੜੀ ਪੀਸ ਐਂਡ ਸੋਲੀਡੈਰਿਟੀ ਆਰਗੇਨਾਈਜੇਸ਼ਨ ਹੈ, ਉਹਨਾਂ ਦੇ ਨਾਲ ਅਸੀਂ ਇੱਕ ਹਫ਼ਤਾ ਉਹਨਾਂ ਦਾ, ਪਰ ਸਾਡੀਆਂ ਉੱਥੇ ਜਾ ਕੇ ਅੱਖਾਂ ਖੁੱਲੀਆਂ, ਜਿਹਦੇ ਨਾਲ ਜਿਹੜੀਆਂ ਮੁਸ਼ਕਲਾਂ ਦੇ ਨਾਲ ਅਸੀਂ ਜੂਝ ਰਹੇ ਹਾਂ, ਉਹਨਾਂ ਦੇ ਵਿੱਚੋਂ ਸਭ ਤੋਂ ਇੰਪੋਰਟੈਂਟ ਇਹ ਹੈ ਕਿ ਉਹ ਆਪਣੇ ਵਾਤਾਵਰਣ ਬਾਰੇ ਬਹੁਤ ਜ਼ਿਆਦਾ ਸੁਚੇਤ ਨੇ। ਮੈਂ ਉੱਥੇ ਜਿਹੜਾ ਕੋਈ ਵੀ ਪੋਲੀਥੀਨ ਦਾ ਬੈਗ, ਜਿਹੜਾ ਬੋਟਲ ਜਿਹੜੀ ਆ ਕਿਸੇ ਸੜਕ ਤੇ ਨਹੀਂ ਦੇਖੀ। ਉੱਥੋਂ ਦੇ ਸ਼ਹਿਰ ਦੇ ਵਿੱਚ, ਕਠਮੰਡੂ ਦੇ ਵਿੱਚ ਤੇ ਹੋਰ ਜਿਹੜੇ ਉਹਨਾਂ ਦੇ ਦੋ ਤਿੰਨ ਇੰਪੋਰਟੈਂਟ ਸਿਟੀ ਨੇ, ਉਹਨਾਂ ਦੇ ਵਿੱਚ ਕਿਤੇ ਵੀ ਕੋਈ ਉਹਨਾਂ ਦੂਜੀ ਗੱਲ ਉੱਥੇ ਜਿਹੜੀ ਇਹ ਦੇਖੀ ਗਈ ਕਿ ਉੱਥੇ ਰੈਸਟੋਰੈਂਟ, ਕੋਈ ਵੀ ਉੱਥੋਂ ਦਾ ਹੋਟਲ, ਕੋਈ ਵੀ ਖੇਤੀ, ਸਾਰੀ ਵਾਗਡੋਰ ਆ, ਉਹਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਔਰਤਾਂ ਦੀ ਭਾਗੀਦਾਰੀ ਆ ਔਰ ਉਹ ਬੜੀ ਜ਼ੋਰ ਦੇ ਨਾਲ ਪਸੰਦ ਨੇ। ਦੋ ਦੋ ਤਿੰਨ ਤਿੰਨ ਸੌ ਕਿਲੋਮੀਟਰ ਤੱਕ ਕਿਤੇ ਵੀ ਪੁਲਿਸ ਦਾ ਨਾਕਾ ਨਹੀਂ, ਸਾਡੇ ਇੱਥੇ ਹਰ ਬਾਜ਼ਾਰ ਦੇ ਵਿੱਚ ਇੱਕ ਨਾਕਾ ਲੱਗਾ ਹੋਇਆ।
ਅਸੀਂ ਇਸ ਕਮੇਟੀ ਦੇ ਜੋ ਵੀ ਦਿਸ਼ਾ ਨਿਰਦੇਸ਼ ਮਿਲਦੇ ਨੇ, ਜੋ ਸਾਨੂੰ ਇਹ ਸਲਾਹ ਮਸ਼ਵਰਾ ਦਿੰਦੇ ਨੇ, ਉਸ ਦੇ ਨਾਲ ਹੀ ਅਸੀਂ ਇਹ ਕੰਮ ਕਰਦੇ ਹਾਂ। ਅੱਜ ਦੇ ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ
ਦੋਵੇਂ ਗੁਆਂਢੀ ਦੇਸ਼ਾਂ ਵਿੱਚ ਅਮਨ ਸ਼ਾਂਤੀ ਚਾਹੁੰਦੀ ਹੈ। ਇਸ ਵੱਲੋਂ ਸਮੇਂ-ਸਮੇਂ
ਛੇਹਰਟਾ ਅੰਮ੍ਰਿਤਸਰ ਦੀਆਂ ਵੱਡੀਆਂ ਵੱਡੀਆਂ ਮਿੱਲਾਂ ਦਾ ਬਣਿਆ ਹੋਇਆ ਮਾਲ ਸੜਕੀ ਰਸਤੇ ਰਾਹੀਂ ਸਾਊਥ ਏਸ਼ੀਆ ਦੇ ਦੇਸ਼ਾਂ ਤੱਕ ਪਹੁੰਚਦਾ ਸੀ।
ਜਿਨ੍ਹਾਂ ਨੇ ਮੈਨੂੰ ਔਰ ਮੈਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਸੀ ਕਿ ਛੇਹਰਟਾ ਜਦੋਂ ਉੱਨੀ ਸੌ ਪੈਂਹਠ ਦੀ ਜੰਗ ਵਿੱਚ ਜਦੋਂ ਜੰਗ ਖਤਮ ਹੋਣ ਤੋਂ ਬਾਅਦ ਬੰਬ ਪਿਆ ਸੀ ਨਾ, ਸਾਨੂੰ ਸਭ ਨੂੰ ਇਸ ਤੋਂ ਸਬਕ ਲੈਣਾ ਚਾਹੀਦਾ ਹੈ। ਉਸ ਤੋਂ ਬਾਅਦ ਆਪਣੇ ਪ੍ਰੋਫੈਸਰ ਸਾਹਿਬ ਦੇ ਜਿਹੜੇ ਹੁਣੇ ਬੋਲ ਕੇ ਗਏ ਆ, ਸਿੱਧੂ ਸਾਹਿਬ, ਇਹਨਾਂ ਨੇ ਵੀ ਬੜਾ ਵਿਸਤਾਰਪੂਰਵਕ ਦੱਸਿਆ ਕਿ ਕਿਉਂ ਜੰਗਾਂ ਨਹੀਂ ਹੋਣੀਆਂ ਚਾਹੀਦੀਆਂ, ਪੀਸ ਚਾਹੀਦਾ ਵਰਲਡ ਦੇ ਵਿੱਚ। ਥਰੂਆਊਟ ਵਰਲਡ ਦੇ ਵਿੱਚ ਇਸ ਵੇਲੇ ਥਰਡ ਵਰਲਡ ਵਾਰ ਦਾ ਅੰਦੇਸ਼ਾ ਬਣਿਆ ਹੋਇਆ ਔਰ ਸਾਨੂੰ ਸਾਰਿਆਂ ਨੂੰ ਜਾਗਰੂਕ ਕੀਤਾ। ਮੈਂ ਸਭ ਦਾ ਧੰਨਵਾਦ ਕਰਦਾ। ਮੈਂ ਅੱਜ ਪਹਿਲੀ ਵਾਰੀ ਆਇਆ ਔਰ ਮੈਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਇੱਥੇ ਕਾਰਪੋਰੇਸ਼ਨ ਦੇ ਕੋਲ ਇੱਕ ਸ਼ਹੀਦੀ ਸਮਾਰਕ ਸ਼ਹੀਦਾਂ ਨੂੰ ਸਮਰਪਿਤ ਇੱਥੇ ਬਣਿਆ ਹੋਇਆ ਹੈ। ਮੈਨੂੰ ਪ੍ਰੋਫੈਸਰ ਬਲਦੇਵ ਸਿੰਘ ਜੀ ਨੇ ਇਹਦੀ ਜਾਣਕਾਰੀ ਦਿੱਤੀ ਔਰ ਇਹ ਵੀ ਦੱਸਿਆ ਕਿ ਇਹਦੇ ਇਸ ਵੇਲੇ ਹਾਲਾਤ ਬੜੇ ਮਾੜੇ ਆ, ਬੜੇ ਮੰਦਭਾਗੇ ਆ। ਸੁਣ ਕੇ ਦੁੱਖ ਵੀ ਹੋਇਆ ਕਿਉਂਕਿ ਜਿੰਨਾ ਸ਼ਹੀਦਾਂ ਦੀ ਯਾਦ 'ਚ ਇਹ ਇੱਕ ਸਮਾਰਕ ਬਣਾਇਆ, ਸਾਡਾ ਇਹਨਾਂ ਤੇ ਫਰਜ਼ ਬਣਦਾ ਨਾ ਕਿ ਇਹਦੀ ਦੇਖਭਾਲ ਸੰਭਾਲ ਕਰੀਏ ਔਰ ਉਹ ਬਣਦਾ ਵੀ ਨਗਰ ਨਿਗਮ ਦਾ ਹੈ। ਇਹਨਾਂ ਨੇ ਮੈਨੂੰ ਧਿਆਨ 'ਚ ਲਿਆਇਆ ਹੈ। ਹੁਣ ਸਾਡੇ ਕੋਲ ਇਸ ਵੇਲੇ ਰੈਗੂਲਰ ਕਮਿਸ਼ਨਰ ਸਾਹਿਬ ਨਹੀਂ ਹੈ, ਸੋਮਵਾਰ ਜੁਆਇਨ ਕਰ ਰਹੇ ਆ, ਮੰਗਲਵਾਰ ਜੁਆਇਨ ਕਰ ਰਹੇ ਆ ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਜਦੋਂ ਇਹ ਜੁਆਇਨ ਕਰਦੇ ਆ, ਚਲੋ ਸਟਾਰਟਿੰਗ ਦੋ ਚਾਰ ਦਿਨ ਬਾਅਦ ਉਹਨਾਂ ਨੂੰ ਇਹ ਗੱਲ ਵੱਲ ਧਿਆਨ ਲਿਆ ਕੇ ਇਹਦੇ ਲਈ ਸਪੈਸ਼ਲ ਫੰਡ ਡੈਡੀਕੇਟਡ ਤੇ ਰਿਲੀਜ਼ ਕਰਾ ਕੇ ਇਹਦੀ ਜਿੰਨੇ ਵੀ ਚਾਹੀਦੇ ਆ ਇਮੀਡੀਏਟ ਤੌਰ ਤੇ ਇਹਦੀ ਮੁਰੰਮਤ, ਇਹਦੀ ਰੈਨੋਵੇਸ਼ਨ ਕੀਤੀ ਜਾਵੇ ਤਾਂ ਕਿ ਜਿਸ ਪਰਪਸ ਲਈ ਇਹਨੂੰ ਬਣਾਇਆ ਗਿਆ ਸੀ ਲੋਕਾਂ ਵਾਸਤੇ, ਉਹਦਾ ਪਰਪਸ ਯੂਟਿਲਿਟੀ ਹੋਵੇ। ਔਰ ਮੈਂ ਆਸ਼ਵਾਸਨ ਦੇਣਾ ਇਸ ਸਟੇਜ ਤੋਂ ਕਿ ਮੇਰੇ ਵੱਲੋਂ ਫੁੱਲ ਕੋਆਪਰੇਸ਼ਨ ਹੋਏਗੀ, ਫੁੱਲ ਹੋਏਗਾ। ਆਪਣੇ ਵੱਲੋਂ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਵਿਦਇਨ ਪੰਦਰਾਂ ਵੀਹ ਡੇਜ਼ ਇਹਦੇ ਪਰਪਸ ਕੁਛ ਨਾ ਕੁਛ ਇਹਦਾ ਉਪਰਾਲਾ ਕੀਤਾ ਜਾਵੇ। ਉਸ ਤੋਂ ਬਾਅਦ ਅਖੀਰ ਵਿੱਚ ਮੈਂ
ਇਜ਼ਰਾਈਲ ਲਗਾਤਾਰ।
ਹਾਜ਼ਰ ਪ੍ਰਧਾਨ ਮੰਡਲ, ਸਟੇਜ ਤੇ ਬਿਰਾਜਮਾਨ ਅੱਜ ਦੇ ਮੁੱਖ ਮਹਿਮਾਨ ਸਾਥੀ ਰੰਧਾਵਾ ਜੀ, ਸਾਥੀ ਅਮਰਜੀਤ ਸਿੱਧੂ ਜੀ ਔਰ ਸੰਘਰਸ਼ ਕਮੇਟੀ ਦੇ ਅਹੁਦੇਦਾਰਾਂ ਨੂੰ, ਸਾਹਮਣੇ ਬੈਠੇ ਉਹਨਾਂ ਦੇਸ਼ ਭਗਤਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਭੈਣੋ ਤੇ ਭਰਾਓ, ਉੱਨੀ ਸੌ।
ਆਇਆ ਹੋਇਆ ਛੇਹਰਟਾ ਖੂਹ ਦੇ ਨਾਂ ਤੇ ਕਸਬਾ ਹੈ। ਆ ਬਾਈ ਦੇ ਵਿੱਚ ਮੈਨੂੰ ਮੌਕਾ ਮਿਲਿਆ ਆਉਣ ਦਾ ਸਿੰਘਾਂ ਐਤਕੀ ਬੜਾ ਰੁਝੇਵਾਂ ਸੀ ਬਾਬਾ ਬੁੱਢਾ ਸਾਹਿਬ ਦਾ, ਤੁਹਾਨੂੰ ਪਤਾ ਹੈ ਪਰਲੋਕ ਗਮਨ ਹੈ, ਪਰ ਮੈਂ ਉਹ ਛੱਡ ਦਿੱਤਾ। ਆ ਜ਼ਰੂਰੀ ਹੈ। ਮੈਂ ਸਦਾ ਗਿਆਨੀ ਜੀ ਦਾ ਸੰਘਰਸ਼ ਕਮੇਟੀ ਨਾਲ ਜਾਂ ਯੂਨੈਸਕੋ ਇਹਨਾਂ ਨਾਲ ਜਦੋਂ ਵੀ ਮੈਨੂੰ ਇਹ ਆਵਾਜ਼ ਮਾਰਨ, ਮੈਂ ਹਾਜ਼ਰ ਹੋਵਾਂਗਾ। ਉਹ ਤਿਲ ਫੁੱਲ ਵੀ ਅਸੀਂ ਇਹਨਾਂ ਨੂੰ ਭੇਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਨੂੰ ਸਫਲਤਾ ਲਈ ਅਸੀਂ ਅੱਜ ਸੰਘਰਸ਼ ਕਮੇਟੀ ਛੇਹਰਟਾ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਇਹ ਸਨਮਾਨ ਤੇ ਬਹੁਤ ਛੋਟਾ ਹੈ, ਉਹਨਾਂ ਦੇ ਯਤਨ, ਉਹਨਾਂ ਦੀ ਸ਼ਲਾਘਾ ਬਹੁਤ ਵੱਡੀ ਹੈ ਔਰ ਯਤਨ ਕਰਾਂਗੇ ਕਿ ਅਗਲੇ ਸਾਲ।
ਨਸੀਬ ਸਮਝਦਾ ਕਿ ਬਾਈ ਸਤੰਬਰ ਉੱਨੀ ਸੌ ਪੈਂਹਠ ਨੂੰ ਜਦੋਂ ਪਾਕਿਸਤਾਨ ਦੀ ਏਅਰਫੋਰਸ ਨੇ ਇੱਥੇ ਨਿਰਦੋਸ਼ ਸਿਵਿਲੀਅਨ ਪੋਪੂਲੇਸ਼ਨ ਤੇ ਬੰਬਾਰੀ ਕੀਤੀ ਔਰ ਬਵੰਜਾ ਨਿਰਦੋਸ਼ ਸਿਵਿਲੀਅਨ ਮਾਰੇ ਗਏ, ਉਹਨਾਂ ਦੀ ਯਾਦ ਨੂੰ ਸਮਰਪਿਤ ਸ਼ਰਧਾਂਜਲੀ ਦੇਣ ਲਈ ਮੈਨੂੰ ਐਪਸੋ ਵੱਲੋਂ ਬੁਲਾਇਆ ਗਿਆ। ਖਾਸ ਕਰ ਮੈਂ ਧੰਨਵਾਦ ਪ੍ਰੋਫੈਸਰ ਬਲਦੇਵ ਸਿੰਘ ਜੀ ਦਾ ਦੇਣਾ, ਜੇ ਮੇਰੇ ਪੁਰਾਣੇ ਸਾਥੀ ਹੈ, ਸਾਡੇ ਪੁਰਾਣੇ ਪਾਰਸ਼ਦ ਵੀ ਹੈ। ਉਹਨਾਂ ਨੂੰ ਚੇਤੇ ਤੌਰ ਤੇ ਸਦਾ ਤੱਕ ਹੀ ਆਓ ਤੁਸੀਂ, ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਹੈ, ਕਾਰਜਕ੍ਰਮ ਰੱਖਿਆ ਹੈ। ਔਰ ਬਾਅਦ ਚੋਂ ਮੈਨੂੰ ਇਹ ਵੀ ਦੱਸਿਆ ਗਿਆ, ਜਦ ਕਿ ਮੈਨੂੰ ਇਹਦੀ ਨੌਲੇਜ ਨਹੀਂ ਸੀ ਪਹਿਲੇ, ਕਿ ਉਹਨਾਂ ਦੀ ਯਾਦ ਦੇ ਵਿੱਚ ਇੱਕ ਇੱਥੇ ਸਮਾਰਕ ਵੀ ਬਣਾਇਆ ਗਿਆ ਇਸ ਵੇਲੇ ਦੀ ਕਮੇਟੀ ਵੱਲੋਂ ਉੱਨੀ ਸੌ ਸਤਾਹਠ ਦੇ ਵਿੱਚ ਅਹ, ਆਪਣੇ ਮ- ਪੂਰਵ ਮੰਤਰੀ ਸ਼੍ਰੀ ਸਤਪਾਲ ਡਾਂਗ ਜੀ ਦੇ ਪ੍ਰਧਾਨਗੀ ਹੇਠ ਜਿਹੜਾ ਇਸ ਜਿਹੜਾ ਹੈਗਾ ਕਮਿਊਨਿਟੀ ਹਾਲ ਹੈ, ਲੋਕਾਂ ਦੇ ਹਿੱਤ ਲਈ ਬਣਾਇਆ ਗਿਆ ਸੀ। ਇਹ ਉਹਨਾਂ ਦੇ ਸਮਰਪਿਤ ਹੈ ਸ਼ਹੀਦਾਂ ਨੂੰ, ਜਦਕਿ ਇਹਦੀ ਹਾਲਤ ਵੀ ਬਹੁਤ ਚੰਗੀ ਨਹੀਂ ਹੈ, ਜਰਜਰ ਕੰਡੀਸ਼ਨ ਹੈ, ਇਹਨੂੰ ਤੁਰੰਤ ਰੈਨੋਵੇਸ਼ਨ ਦੀ ਲੋੜ ਹੈ। ਉਹ ਮੈਂ ਦੇਖਿਆ ਇੱਥੇ ਆ ਕੇ ਔਰ ਵਾਕਈ ਬਿਲਕੁਲ ਸਹੀ ਕਹਿ ਰਿਹਾ ਕਿ ਜਿਹੜੇ ਸ਼ਹੀਦਾਂ ਦੀ ਯਾਦ 'ਚ ਜਿਹੜੀ ਹੈ ਕਮਿਊਨਿਟੀ ਹਾਲ ਬਣਾ ਕੇ ਇਹਨੂੰ ਬਹੁਤ ਰੈਨੋਵੇਸ਼ਨ ਦੀ ਲੋੜ ਹੈ। ਔਰ ਕਿਉਂਕਿ ਮੇਰਾ ਧਿਆਨ 'ਚ ਮੈਨੂੰ ਹੁਣ ਆਇਆ, ਜੇ ਦੋ ਦਿਨ, ਮੈਨੂੰ ਤਾਂ ਪਤਾ ਵੀ ਅੱਜ ਲੱਗਾ ਹੈ, ਦੋ ਚਾਰ ਦਿਨ ਪਹਿਲੇ ਹੀ, ਕਿ ਇੱਥੇ ਇੱਕ ਕਮਿਊਨਿਟੀ ਹਾਲ ਬਣਿਆ ਹੋਇਆ ਹੈ।
ਤੇ ਮੇਰੀ ਪੂਰੇ ਆਸ਼ਵਾਸਨ ਦਿੱਤਾ, ਮੈਂ ਅਫਸਰ ਨੂੰ ਸਟੇਜ ਤੇ ਦਿੱਤਾ ਕਿ ਮੇਰੀ ਪੂਰੀ ਕੋਸ਼ਿਸ਼ ਹੋਏਗੀ, ਮਾਨਯੋਗ ਆਪਣੇ ਕਮਿਸ਼ਨਰ ਸਾਹਿਬ ਆਉਂਦੇ ਜਾਂ ਮੇਅਰ ਸਾਹਿਬ, ਉਹਨਾਂ ਦੇ ਧਿਆਨ 'ਚ ਲਿਆ ਕੇ, ਜਦੋਂ ਵੀ ਮੇਰਾ ਹਾਊਸ ਬਣਦਾ ਜਾਂ ਕਮਿਸ਼ਨਰ ਸਾਹਿਬ ਦੇ ਨੌਲੇਜ ਜਿਹੜੇ ਉਹਨਾਂ ਦੀ ਲਿਮਟ 'ਚ ਹੈ, ਕਿ ਲਿਆ ਕੇ ਇਹਦੀ ਰੈਨੋਵੇਸ਼ਨ ਤੁਰੰਤ ਕਰਾ ਲਈ, ਫੰਡ ਰਿਲੀਜ਼ ਕਰਾਏ ਜਾਣ ਤਾਂ ਕਿ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾ ਸਕੇ।
ਲੰਮੇ ਸਮੇਂ ਤੋਂ ਮੰਗ ਹੈ ਕਿ ਤੁਹਾਨੂੰ ਕਿੰਨਾ ਕੁ ਸਮਾਂ ਲੱਗੇਗਾ?
ਮੈਂ ਦੱਸਿਆ ਨਾ, ਮੈਨੂੰ ਨਹੀਂ ਨੌਲੇਜ ਹੈਗਾ। ਮੰਗ ਹੈ, ਮੰਗ ਗਿਆਨੀ ਗੁਰਦੀਪ ਸਿੰਘ ਦੱਸਿਆ ਕਿ ਮੈਂ ਕੀਤੀ ਹੈ। ਇਹ ਇਹ ਲੋਕ ਰਾਜ ਹੈਗਾ, ਇੱਥੇ ਹਾਊਸ ਹੈ ਇੱਕ, ਇੱਥੋਂ ਦੇ ਬੰਦੇ ਪ੍ਰਤੀਨਿਧੀ ਹੈ। ਮੰਗ ਜਿਹੜੀ ਆਵਾਜ਼ ਹੈ ਨਾ ਉਹਨਾਂ ਵੱਲੋਂ, ਜਿੱਦਾਂ ਸੜਕਾਂ ਬਣ ਸਕਦੀਆਂ, ਸੀਵਰੇਜ ਵੈਸੇ ਲਾਈਟ, ਸਟਰੀਟ ਲਾਈਟ ਬਣ ਸਕਦੀ ਹੈ, ਜਿਹੜਾ ਛੇਹਰਟਾ ਫੋਰ ਲੇਨ ਹੋ ਸਕਦਾ ਹੈ, ਫੁੱਟਪਾਥ ਬਣ ਸਕਦੇ, ਇਹ ਵੀ ਕੁਝ ਹੋ ਸਕਦਾ ਸੀ। ਥੋੜ੍ਹੀ ਜਿਹੀ ਕਮੀ ਤੇ ਰਹੀ ਹੈ ਕਿਸੇ ਨਾ ਕਿਸੇ ਪਾਸਿਓਂ।
ਕੀਤਾ ਗਿਆ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਅੱਜ ਤੋਂ ਉਨਾਹਠ ਸਾਲ ਪਹਿਲਾਂ ਬਾਈ ਸਤੰਬਰ ਉੱਨੀ ਸੌ ਪੈਂਹਠ ਅੱਜ ਦੇ ਦਿਨ ਹੈ, ਟਾਈਮ ਥੋੜ੍ਹਾ ਜਿਹਾ ਇਸ ਤੋਂ ਅੱਗੇ ਚਾਰ ਵਜੇ ਕੇ ਵੀਹ ਮਿੰਟ ਦਾ ਸੀ, ਜਿਸ ਵੇਲੇ ਛੇਹਰਟੇ ਵਿੱਚ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਸਮੇਂ ਪਾਕਿਸਤਾਨ ਦੇ ਬੰਬਾਰਾਂ ਨੇ ਇੱਥੇ ਸਿਵਲੀਅਨ ਦੇ ਉੱਪਰ ਸੀਜ਼ ਫਾਇਰ ਦੇ ਬਾਵਜੂਦ ਫਾਇਰਿੰਗ ਕੀਤੀ। ਵੀ ਉਹਨਾਂ ਦਾ ਫੈਸਲਾ ਹੋਇਆ ਸੀਜ਼ ਫਾਇਰ ਦਾ, ਪਰ ਉਹਦੀ ਉਲੰਘਣਾ ਕਰਕੇ ਮਿਸਲ ਜੀ ਜੋ ਪਾਕਿਸਤਾਨ ਦੇ ਉਸ ਵੇਲੇ ਦੇ ਸਿਪਾਹ ਸਲਾਰ ਸੀਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਮਝੋ ਇੱਥੇ ਬੰਬਾਰਡਮੈਂਟ ਹੋਈ ਹੈ। ਬਵੰਜਾ ਲੋਕ ਛੇਹਰਟੇ ਦੇ ਜਿਹੜੇ ਆਪਣੇ ਕੰਮਾਂ ਕਾਰਾਂ ਤੋਂ ਕੰਮਕਾਰ ਕਰਨ ਵਾਸਤੇ ਜਾਂ ਬਾਜ਼ਾਰਾਂ ਵਿੱਚੋਂ ਕੋਈ ਲੋੜੀਂਦੀਆਂ ਚੀਜ਼ਾਂ ਖਰੀਦਣ ਵਾਸਤੇ, ਉਹ ਇਸ ਲਪੇਟ ਵਿੱਚ ਆ ਗਏ। ਉਹਨਾਂ ਬਵੰਜਾ ਵਿੱਚ ਸੱਤ ਔਰਤਾਂ ਔਰ ਚਾਰ ਬੱਚੇ ਵੀ ਸ਼ਾਮਲ ਸੀ। ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਬੇਕਸੂਰ ਸੀ। ਇਹ ਜਿੱਥੇ ਅਸੀਂ ਖੜੇ ਹਾਂ, ਇਹ ਉੱਨੀ ਸੌ ਪੈਂਹਠ ਤੋਂ ਬਾਅਦ ਉੱਨੀ ਸੌ ਸਤਾਹਠ ਵਿੱਚ, ਕਿਉਂਕਿ ਉਸ ਵੇਲੇ ਮਿਊਨਿਸਪਲ ਕਮੇਟੀ ਛੇਹਰਟਾ ਇੱਥੇ ਸੀ, ਉਹਦੇ ਵੀ ਪ੍ਰੈਜ਼ੀਡੈਂਟ ਜਿਹੜੇ ਹੈ ਮਿਸਟਰ ਸਤਪਾਲ ਡਾਂਗ, ਵਿਮਲਾ ਡਾਂਗ, ਉਸ ਤੋਂ ਪਹਿਲਾਂ ਕਾਮਰੇਡ ਜਗਤ ਰਾਮ ਦੱਤ ਵੀ ਰਹੇ। ਉਹਨਾਂ ਦੀ ਸੋਚ ਮੁਤਾਬਕ ਇੱਥੇ ਅਸੀਂ ਉੱਨੀ ਸੌ ਸਤਾਹਠ ਵਿੱਚ ਇਹੀ ਜੰਜ ਘਰ, ਜੰਜ ਘਰ ਨਹੀਂ, ਇਹਦਾ ਨਾਂ ਸ਼ਹੀਦ ਮੈਮੋਰੀਅਲ ਕਮਿਊਨਿਟੀ ਹਾਲ ਰੱਖਿਆ ਗਿਆ ਸੀ। ਜੰਜ ਘਰ ਤਾਂ ਕਰਕੇ ਵੱਜ ਗਿਆ ਕਿਉਂਕਿ ਜੰਜ ਘਰ ਜੰਜਾਂ ਛੋਟੀਆਂ ਛੋਟੀਆਂ ਇੱਥੇ ਆਉਂਦੀਆਂ ਰਹੀਆਂ। ਗਰੀਬ ਲੋਕ ਆਪਣਾ ਸਮੱਸਿਆ ਇੱਥੇ ਬੀਬੀਆਂ ਜਾਂ ਸ਼ਗਨ ਵਗੈਰਾ ਲਾ ਕੇ ਰਸਮਾਂ ਕਰਦੇ ਰਹੇ, ਤਾਂ ਕਰਕੇ ਇਹਨੂੰ ਜੰਜ ਕਰਕੇ ਨਾ ਇਹਦਾ ਸ਼ਹੀਦ ਮੈਮੋਰੀਅਲ ਹੀ ਹੈ। ਔਰ ਕਮਿਊਨਿਟੀ ਸੈਂਟਰ ਵੀ ਇੱਥੇ ਬਕਾਇਦਾ ਰੀਡਿੰਗ ਰੂਮ ਬਣਿਆ ਸੀ, ਇੱਥੇ ਬਕਾਇਦਾ ਤੌਰ ਤੇ ਮੀਟਿੰਗ ਹਾਲ ਸੀ, ਇੱਥੇ ਬਾਥਰੂਮ ਵਗੈਰਾ ਸੀ, ਇੱਥੇ ਅਖਬਾਰਾਂ ਰੋਜ਼ ਆਉਂਦੀਆਂ ਸੀ, ਇੱਕ ਵਾਚਮੈਨ ਸੀ ਜਿਹੜਾ ਇੱਥੇ ਲਗਾਤਾਰ ਰਹਿੰਦਾ ਸੀ।
ਤੁਸੀਂ ਸਮੇਂ ਸਮੇਂ ਅਨੁਸਾਰ ਇਹਦੀ ਆਵਾਜ਼ ਬੁਲੰਦ ਕਰਦੇ ਰਹੇ ਹੋ ਪ੍ਰਸ਼ਾਸਨ ਤੱਕ, ਉਹਨਾਂ ਵੱਲੋਂ ਤੁਹਾਨੂੰ ਕੀ ਭਰੋਸੇ ਮਿਲੇ?
ਉਹ ਸਮੇਂ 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 ਤੇ ਅਸੀਂ ਸਮੁੱਚੇ ਰੂਪ ਵਿੱਚ ਹੀ ਔਰ ਮੈਂ ਇੰਡੀਵਿਜੂਅਲ ਤੌਰ ਤੇ ਵੀ ਅਖਬਾਰਾਂ ਰਾਹੀਂ ਔਰ ਵੀਡੀਓ ਕੀ ਅੱਜ ਕੱਲ੍ਹ ਜਿਹੜਾ ਮੋਬਾਈਲ ਚੱਲਿਆ, ਉਹਨਾਂ ਰਾਹੀਂ ਵੀ ਇਹ ਗੱਲ ਨੂੰ ਉਭਾਰਦੇ ਰਹੇ। ਔਰ ਮੈਨੂੰ ਅਫਸੋਸ ਹੈ ਕਈ ਵਾਰੀ ਜਦੋਂ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਦੇ ਸੀ, ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਸੀ ਵੀ ਇਹ ਜਾਇਦਾਦ ਸਾਡੀ ਹੈ। ਅਸੀਂ ਉਹਨਾਂ ਨੂੰ ਦੱਸਦੇ ਸੀ ਕਿ ਜਿਸ ਵੇਲੇ ਉੱਨੀ ਸੌ ਚੁਹੱਤਰ ਵਿੱਚ ਹਾਂ ਸਾਡੇ ਲੋਕਾਂ ਦੀ ਮਰਜ਼ੀ ਦੇ ਖਿਲਾਫ ਜ਼ਬਰਦਸਤੀ ਛੇਹਰਟੇ ਦੀ ਕਮੇਟੀ ਨੂੰ ਉੱਥੇ ਅਮਰਜ ਕੀਤਾ ਅੰਮ੍ਰਿਤਸਰ ਵਿੱਚ, ਉਸ ਵੇਲੇ ਜਾਇਦਾਦ ਤੁਹਾਡੀ ਹੋ ਗਈ ਹੈ। ਉਹ ਕਹਿਣ ਲੱਗੇ ਹੁਣ ਸਾਨੂੰ ਪਤਾ ਲੱਗਾ। ਔਰ ਉਹਦੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਥੇ ਧਰਮਪਾਲ ਕਮਿਸ਼ਨਰ ਜਿਹੜੇ ਸੀਗੇ ਇੱਕ ਵਾਰੀ ਬਣੇ, ਅਸੀਂ ਉਹਨਾਂ ਨੂੰ ਮਿਲਣ ਯੋਗ ਗੱਲ ਹੈ ਕਿ ਸਾਨੂੰ ਤੇ ਗਿਆਨੀ ਜੀ ਪਤਾ ਹੀ ਨਹੀਂ ਵੀ ਸਾਡੀ ਜਾਇਦਾਦ ਦਾ। ਉਸ ਤੋਂ ਬਾਅਦ
ਜਿਹੜੇ ਸੰਬੰਧਿਤ ਅਧਿਕਾਰੀ ਹੁਣ ਆਏ, ਉਹਨਾਂ ਤੁਹਾਨੂੰ ਕੋਈ ਭਰੋਸਾ ਦਿੱਤਾ?
ਉਹ- ਉਸ ਤੋਂ ਬਾਅਦ ਡਿਪਟੀ ਜਿਹੜੇ ਆਏ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ। ਹੋਰ ਵੀ ਕਈ ਜਿਹੜੇ ਅਧਿਕਾਰੀ ਹੋਏ, ਵਾਰ-ਵਾਰ ਕਹਿੰਦੇ, ਅਸੀਂ ਬਕਾਇਦਾ ਲਿਖਤੀ ਰੂਪ ਲਿਖਤੀ ਰੂਪ ਲਿਖਤੀ ਰੂਪ ਮੈਮੋਰੰਡਮ ਵਗੈਰਾ ਦਿੰਦੇ ਰਹੇ ਹਾਂ, ਡਾਇਰੀ ਨੰਬਰ ਸਾਰਾ ਕੁਝ ਸਾਡੇ ਕੋਲ।
ਅੱਜ ਕੀ ਭਰੋਸਾ ਮਿਲਿਆ ਅੱਜ?
ਹੁਣ ਵੀ ਅਸੀਂ ਦੋ ਚਾਰ ਦਿਨ ਪਹਿਲਾਂ ਅਸੀਂ ਮਿਲ ਕੇ ਆਏ ਹਾਂ ਵਾਪਸ ਅਹ, ਆਪਣਾ ਜਿਹੜੀ ਹੈ ਆਪਣੀ ਐਪਸੋ ਵੱਲੋਂ, ਤੇ ਉਹਨਾਂ ਦੇ ਕਿਉਂਕਿ ਉੱਥੇ ਕਮਿਸ਼ਨਰ ਸਾਹਿਬ ਨਹੀਂ ਸੀ। ਹੁਣ ਜਿਹੜੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਆਏ ਆ, ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਇਹ ਜਿਹੜੇ ਆ ਇੱਥੇ ਗੱਲਾਂ ਸੁਣ ਕੇ ਚੱਲੇ ਆ, ਅਸੀਂ ਇਸ ਨੂੰ ਜ਼ਰੂਰ ਅਹ, ਜਿਹੜੇ ਆ ਰੈਨੋਵੇਟ ਕਰਾਂਗੇ, ਕਿਉਂਕਿ ਇਹ ਜਿਹੜੀ ਯਾਦਗਾਰ ਹੈ, ਇਹ ਆਉਣ ਵਾਲੀ ਪੀੜ੍ਹੀ ਨੂੰ ਇਹ ਦਰਸਾਏਗੀ ਕਿ ਜੰਗਾਂ ਕਿੱਡੀਆਂ ਭਿਆਨਕ ਹੁੰਦੀਆਂ ਔਰ ਕਿੰਨਾ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਔਰ ਉਹ ਇਸ ਗੱਲ ਦੇ ਉੱਤੇ ਦ੍ਰਿੜ ਰਹਿਣਗੇ ਵੀ ਅ- ਸਾਨੂੰ ਜੰਗ ਨਹੀਂ ਚਾਹੀਦੀ, ਅਮਨ ਵਾਸਤੇ ਅਸੀਂ। ਸਾਡੇ ਮੰਗ ਮੁੱਖ ਤੌਰ ਤੇ ਇਹੀ ਹੈ ਕਿ ਇਸ ਨੂੰ ਰੈਨੋਵੇਟ ਕਰਕੇ ਬਕਾਇਦਾ ਤੌਰ ਤੇ ਇਹਦੀ ਕਮੇਟੀ ਬਣਾਈ ਜਾਵੇ ਔਰ ਉੱਥੇ ਬਕਾਇਦਾ ਤੌਰ ਤੇ ਸਰਕਾਰ ਕਾਰਪੋਰੇਸ਼ਨ ਦੇ ਵੱਲੋਂ ਵਾਚਮੈਨ ਰੱਖੇ ਜਾਣ ਤੇ ਰੋਜ਼ ਇਹਦੀ ਸਾਫ਼ ਸਫਾਈ ਹੋ ਕੇ ਲੋਕ ਛੋਟੇ ਛੋਟੇ ਮੀਟਿੰਗਾਂ ਜਾਂ ਆਮ ਆਮ ਤੌਰ ਤੇ ਜਿਹੜੇ ਸਾਡੇ ਨਿੱਕੇ ਮੋਟੇ ਫੰਕਸ਼ਨ ਹੁੰਦੇ ਆ, ਪਹਿਲੇ ਤਰ੍ਹਾਂ ਇੱਥੇ ਹੋਣ, ਪਹਿਲੇ ਮਿਊਨਿਸਪਲ ਕਮੇਟੀ ਸਟਾਰਟ ਹੋਵੇ।
ਡਾਕਟਰ ਭੁਪਿੰਦਰ ਸਿੰਘ ਪ੍ਰਤਾਪ ਛੇਹਰਟਾ, ਬਾਈ ਸਤੰਬਰ ਉੱਨੀ ਸੌ ਪੈਂਹਠ ਚੜਿਆ, ਪਾਕਿਸਤਾਨ ਤਾਈਂ ਸੱਪ ਆਣ ਲੜਿਆ। ਹਿੰਦ ਨੇ ਬਹਾਦਰੀ ਦੇ ਝੰਡੇ ਗੱਡੇ ਹੋਏ, ਕੀਤੇ ਨੇ ਤਬਾਹ ਤੇਰੇ ਫੌਜੀ ਅੱਡੇ ਹੋਏ। ਲਾਹਿਆ ਤੇਰਾ ਚਾਅ ਜੰਗ ਵਾਲਾ ਮੱਖਣਾ, ਲਾਹੌਰ ਵਾਲੀ ਪੁੱਟ ਦਿੱਤੀ ਅਸਾਂ ਚੱਖਣਾ। ਜਿਹੜੇ ਕੀਤੇ ਪਾਕਿਸਤਾਨੀਆਂ ਨੇ ਕਾਰੇ ਨੇ, ਕਰਦੇ ਤਾਂ ਇਹ ਤਾਂ ਹੁੰਦੇ ਜੋ ਨਕਾਰੇ ਨੇ। ਜੋਧਪੁਰ ਬੰਬ ਸੁੱਟੇ ਕੀਤੀ ਅੱਤ ਓਏ, ਝਾੜੇ ਬੰਬ ਸੁੱਟੇ ਕੀਤੀ ਅੱਤ ਓਏ, ਸ਼ੁਰੂ ਕੀਤੀ ਪੀਣੀ ਜਨਤਾ ਦੀ ਰਾਤ ਓਏ। ਜਨਤਾ ਨੇ ਦੱਸ ਤੇਰਾ ਕੀ ਵਿਗਾੜਿਆ, ਮਾਲਾ ਪਿੰਡ ਬੰਬਾਂ ਦਾ ਤੂੰ ਉਜਾੜਿਆ। ਹਿੰਦ ਦੇ ਬਹਾਦਰੀ ਦੇ ਝੰਡੇ ਗੱਡੇ ਹੋਏ, ਕੀਤੇ ਨੇ ਤਬਾਹ ਤੇਰੇ ਫੌਜੀ ਅੱਡੇ।